ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ 2024 ਦੀ ਹੇਮਕੁੰਟ ਸਾਹਿਬ ਦੀ ਯਾਤਰਾ ਮਈ ਮਹੀਨੇ 'ਚ ਸਟਾਰਟ ਹੋ ਰਹੀ ਹੈ ਤੇ ਜਿਹੜੇ ਰਸਤਾ ਬਣਾਉਣ ਦੀ ਸੇਵਾ ਆਰਮੀ ਕਰਦੀ ਹੈ ਬਰਫ਼ ਨੂੰ ਕੱਟ ਕੇ, ਉਹ ਸੇਵਾ ਸ਼ੁਰੂ ਹੋ ਗਈ ਹੈ। ਉਹਦੇ ਤੁਹਾਨੂੰ ਮੈਂ ਹੁਣ ਕੁਛ ਦ੍ਰਿਸ਼ ਦਿਖਾਵਾਂਗਾ। ਯਾਤਰਾ ਸ਼੍ਰੀ ਹੇਮਕੁੰਟ ਸਾਹਿਬ 2024, ਜੋ ਕਿ ਮਈ ਵਿੱਚ ਸ਼ੁਰੂ ਹੋਵੇਗੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਟਰੱਸਟ ਵੱਲੋਂ ਇੰਡੀਅਨ ਆਰਮੀ ਦੇ ਸਹਿਯੋਗ ਨਾਲ ਰਸਤੇ ਵਿੱਚੋਂ ਬਰਫ਼ ਹਟਾਏ ਜਾਣ ਦਾ ਕੰਮ ਚੱਲ ਰਿਹਾ ਹੈ, ਜੋ ਕਿ ਭਾਰਤੀ ਫੌਜ ਦੇ ਜਵਾਨ ਬਰਫ਼ ਨੂੰ ਕੱਟ ਕੇ ਪਾਸੇ ਸਿੱਟ ਕੇ ਸੰਗਤਾਂ ਦੇ ਲੰਘਣ ਲਈ ਰਸਤਾ ਬਣਾ ਰਹੇ ਨੇ ਤੇ ਜੋ ਕਿ ਯਾਤਰਾ 2024 ਸੁਚਾਰੂ ਢੰਗ ਨਾਲ ਚੱਲ ਸਕੇ।